ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ GKM media TV. ਇਸ ਸਮੇਂ ਦੀ ਵੱਡੀ ਖਬਰ।
ਪਾਣੀ ਦਾ ਵਹਾਅ ਦਾ ਬਹੁਤ ਸਪੀਡ ਹੈ ਜੀ।
ਇੱਕ ਮਿੰਟ। ਐਸ ਉਰੇ ਕਿਹਦੇ ਇਹ ਤਾਂ ਕਿਹਦੀ ਡਿਊਟੀ ਸੀ ਰਾਤ ਉਰੇ?
ਰਾਤ ਨੂੰ ਮੈਂ ਸੀ ਮੈਮ, ਠੀਕ ਹੈ, ਸਾਹਿਬ ਸੀਗੇ ਸਾਡੇ ਸਾਥੀ।
ਠੀਕ ਹੈ। ਉਰੇ
ਅਵਤਾਰ ਨੱਤ ਵੀ ਉਰੇ ਸੀ ਜੀ, ਇਹ ਵੀ ਲਾਲ ਸਿੰਘ ਵੀ ਸੀਗੇ, ਸੈਂਟਰ ਇੰਸਪੈਕਟਰ।
ਨਹੀਂ, ਮੈਨੂੰ 10:15 ਵਜੇ ਅਵਤਾਰ ਨੱਤ ਦਾ AME ਦਾ ਫੋਨ ਆਇਆ ਵੀ MLA ਸਾਹਿਬ, ਮੈਂ ਕਿਹਾ ਮੈਂ ਪਟਿਆਲੇ ਤੋਂ ਚੱਲ ਪਈ, ਮੈਂ ਉਰੇ ਤੁਹਾਡੇ ਕੋਲ 11 ਕੁ ਵਜੇ ਪਹੁੰਚ ਜੂ। ਰਾਤ ਮੈਂ 11 ਵਜੇ ਉਰੇ ਆਈ ਹਾਂ, ਰਾਤ ਮੈਂ 11 ਵਜੇ ਉਰੇ ਆਈ ਹਾਂ।
ਠੀਕ ਹੈ ਜੀ।
ਤੇ ਆ ਕੇ ਮੈਂ ਜਦੋਂ ਦੇਖਿਆ, ਮੈਂ ਕਿਹਾ ਵੀ ਆਰਡਰ ਤਾਂ ਕਰੇ ਨੇ ਆਪਾਂ ਨੇ, ਆ ਉਰੋਂ ਜਿਹੜੀ ਸਾਹਮਣਾ ਦਿਖ ਰਿਹਾ, ਉਰੋਂ ਦੋ ਲਾਈਨਾਂ ਨੇ, ਆਪਾਂ ਫੇਰ ਵੀ ਕਿਸੇ ਤੇ ਨੁਕਸਾਨ ਨਹੀਂ ਕਰਨਾ ਚਾਹੁੰਦੇ ਸੀ। ਆਪਾਂ ਕਿਹਾ ਸੀ ਵੀ ਇੱਕ ਲਾਈਨ ਪੱਟ ਲਓ, ਇੱਕ ਲਾਈਨ ਪੱਟਣ ਨੂੰ ਕਿਹਾ ਸੀ। ਆਹ ਤੁਹਾਨੂੰ ਕਿਹਨੇ ਕਿਹਾ ਸੀ ਵੀ ਦੋ ਹੀ ਲਾਈਨਾਂ ਛੱਡ ਕੇ ਤੁਸੀਂ ਇੱਧਰ ਦੀ, ਕੱਲ ਨੂੰ ਅੱਜ ਤੁਸੀਂ ਇੱਧਰ ਦੀ ਕਲੋਨੀ ਵਾਲੇ ਪਾਸੇ ਦੀ ਪਾਣੀ ਕੱਢਤਾ, ਕੱਲ ਨੂੰ ਅਗਲਾ ਕਲੋਨੀ ਵਾਲੇ ਨੂੰ ਬੰਦ ਕਰ ਦੂਗਾ।
ਮੈਮ, ਜਦੋਂ ਉੱਥੋਂ ਆਇਆ ਨਾ, ਉਦੋਂ ਹੀ ਚੱਲ ਰਿਹਾ।
ਨਹੀਂ, ਇਹ ਇੱਧਰ ਦੀ ਕਿਹਨੇ ਪਟਾਇਆ, ਮੈਨੂੰ ਇਹ ਦੱਸੋ।
ਇਹ ਜਦੋਂ ਮੈਂ ਪਹੁੰਚਿਆ ਮੈਮ, ਉਹ ਉੱਥੇ ਪਹੁੰਚੇ ਹੋਏ ਸੀਗੇ ਉਹ।
ਕਿਹਨੇ ਪਟਾਇਆ ਇਹ ਸਭ? ਇਹ ਕਿਹਨੇ ਪਟਾਇਆ?
ਇਹ
ਇਹ ਕਿਹਨੇ ਪਟਾਇਆ? ਮੈਂ ਬੰਦਾ, ਮੈਨੂੰ ਬੰਦੇ ਤੋਂ ਤਾਂ ਕਾਰਵਾਈ ਕਰੋ, ਕਿਹੜਾ ਮੁਲਾਜ਼ਮ ਆ ਉਹ? SDM ਦੇ ਆਰਡਰ ਨੇ ਇਹਨੂੰ ਪੱਟਣ ਦੇ, ਉਹਨਾਂ ਆਰਡਰਾਂ ਦੀਆਂ ਧੱਜੀਆਂ ਉਡਾਈਆਂ, ਸਰਕਾਰ ਨੂੰ ਟਿੱਚ ਸਮਝਦੇ ਹੋ ਤੁਸੀਂ? ਮੈਂ ਕੱਲ ਉਰੇ ਦੋ ਵਾਰ ਆ ਕੇ ਗਈ ਆ। ਤੁਸੀਂ ਉਹ ਦੋ ਹੀ ਲਾਈਨਾਂ ਪੱਟਣ ਦੀ ਬਜਾਏ ਤੁਸੀਂ ਘਰ ਦੀ ਉਰੇ ਖਾਲ ਕੱਢ ਕੇ ਤੁਸੀਂ ਪਾਣੀ ਸਾਈਡ ਤੋਂ ਦੀ ਕੱਢ ਰਹੇ ਹੋ। ਆ ਜਿਹੜਾ ਸ਼ਹਿਰ ਦੇ ਲਈ ਇਹਨੂੰ 20 ਸਾਲ ਹੋ ਗਏ ਹੁਣ ਇਹਨੂੰ ਬੰਝ ਨੂੰ ਗੱਡੇ ਨੂੰ, ਸਾਰਾ ਸ਼ਹਿਰ ਡੁੱਬ ਰਿਹਾ ਪਾਣੀ ਦੇ ਵਿੱਚ, ਲੋਕਾਂ ਦੀਆਂ ਜ਼ਮੀਨਾਂ ਮਰ ਰਹੀਆਂ ਨੇ। ਤੁਸੀਂ ਲਾਈਨ ਉਰੋਂ ਪੱਟਣ ਦੀ ਬਜਾਏ ਤੁਸੀਂ ਪਾਣੀ ਖਾਲ ਦੇ ਵਿੱਚ ਦੀ ਕੱਢਦਾ ਸਾਈਡ ਤੋਂ ਦੀ। ਇਹ ਤੇ ਕਾਰਵਾਈ ਕਰੋ। ਉਰੇ ਕਿਹੜਾ ਅਫਸਰ ਸੀ, ਕਿਹੜਾ ਸੀ ਉਰੇ ਮੌਕੇ ਤੇ?
short ਲਾ,
ਜਮਾਂ ਹੀ ਮੈਂ ਕਹਿੰਦੀ SDM ਦੇ ਆਰਡਰ ਨੇ, SDM ਦੇ ਆਰਡਰਾਂ ਨੂੰ ਨਹੀਂ ਸਮਝਿਆ ਕੁਝ।
short ਲਾ ਲਾ।
ਮੈਂ ਮੌਕੇ ਦੀ ਸਰਕਾਰ ਦੀ MLA ਉਰੇ ਖੜੀ ਆ, ਲੋਕ ਸਾਰਾ ਪਿੰਡ ਉਰੇ ਖੜਾ, ਕਿਸੇ ਨੂੰ ਤੁਸੀਂ ਢਿੱਟ ਸਮਝਦੇ ਹੋ? ਬੁਲਾਓ ਉਹਨੂੰ, ਕੌਣ ਉਰੇ? ਇੱਧਰ ਦੀ ਹੈ ਰਸਤਾ ਅੱਗੇ?
ਜੀ, ਇੱਧਰ ਦੀ ਨਹੀਂ ਹੈ, ਬਾਹਰ ਦੀ ਹੈ। ਇਹਨੂੰ ਦੇਖਣ ਵਾਸਤੇ ਇਹਨੂੰ ਉੱਧਰ ਵੀ ਦਰਸ਼ਨ ਮੂੰਹ ਵੀ ਹੈਗਾ ਇੱਥੇ।
ਹਾਂ, ਆ ਦੇਖ, ਇਹ ਇੱਥੇ ਆ ਜਿਹੜਾ ਆਪਾਂ ਨੂੰ ਪਾਰਕ ਦਿਖ ਰਿਹਾ ਆ, ਇੱਧਰ ਕੈਮਰਾ ਕਰੋ ਇੱਧਰ।
ਹਾਂਜੀ।
ਆ ਜਿਹੜਾ ਪਾਰਕ ਦਿਖ ਰਿਹਾ, ਇਹਦੇ ਥੱਲੇ ਦੋ ਲਾਈਨਾਂ ਭੜੋਲੀਆਂ ਦੇ ਦੱਬੀਆਂ ਹੋਈਆਂ ਨੇ।
ਹਾਂ ਹਾਂ
ਅਸੀਂ ਫੇਰ ਵੀ ਅਸੀਂ ਕਿਹਾ ਕਿਸੇ ਦਾ ਨੁਕਸਾਨ ਨਹੀਂ ਕਰਨਾ, ਪਾਰਕ ਦਾ ਨੁਕਸਾਨ ਨਹੀਂ ਕਰਨਾ, ਵੀ ਇੱਕ ਲਾਈਨ ਪੱਟ ਲਓ। ਉਹ ਦੋਏ ਲਾਈਨਾਂ ਨੂੰ ਛੱਡ ਕੇ ਆ ਆਰਜੀ ਇੱਧਰ ਦੀ ਖਾਲ ਜਿਹਾ ਪਾ ਕੇ ਇੱਧਰ ਦੀ ਪਾਣੀ ਛੱਡਤਾ। ਰਾਤ ਮੈਂ ਜਦੋਂ ਮੈਨੂੰ AME ਦਾ ਅਵਤਾਰ ਨੱਤ ਦਾ ਫੋਨ ਆਇਆ, ਮੈਂ ਉਹਨੂੰ ਕਿਹਾ, ਮੈਂ ਕਿਹਾ ਭਾਈ ਮੈਂ ਪਟਿਆਲੇ ਤੋਂ ਚੱਲ ਪਈ ਆ, ਮੈਂ 11 ਵਜੇ ਸਹੀ ਰਾਤ ਨੂੰ ਮੈਂ ਉਰੇ ਪਹੁੰਚ ਜਾਊਂਗੀ। ਨਹੀਂ ਮੈਡਮ, MLA ਸਾਹਿਬ ਤੁਸੀਂ ਆਇਓ ਨਾ, ਅਸੀਂ ਕੰਮ ਕੰਪਲੀਟ ਕਰਤਾ, ਪਾਣੀ ਨਿਕਲਦਾ ਕਰਤਾ ਤੇ ਅਸੀਂ ਮਸ਼ੀਨਾਂ ਭੇਜ ਦਿੱਤੀਆਂ, ਅਸੀਂ ਮਸ਼ੀਨਾਂ ਭੇਜ ਚੁੱਕੇ ਹਾਂ। ਮੈਂ ਫੇਰ ਵੀ ਮੇਰਾ ਮਨ ਨਹੀਂ ਖੜਾ, ਮੈਂ ਰਾਤ ਨੂੰ ਫੇਰ ਵੀ ਉਰੇ, ਮੈਂ 11 ਵਜੇ ਉਰੇ ਹੋ ਕੇ ਫੇਰ ਮੈਂ ਘਰੇ ਗਈ ਹਾਂ। ਮੈਂ ਰਾਤ ਹੀ SDM ਸਾਹਿਬ ਨੂੰ ਫੋਨ ਕਰਤਾ ਸੀ, ਮੈਂ ਕਿਹਾ ਵੀ ਇਹ ਕਿਹਨੂੰ ਪੁੱਛ ਕੇ ਕਰਿਆ ਇਹਨਾਂ ਨੇ?
ਮੈਡਮ, ਇੱਥੇ
ਹੁਣ ਤਾਂ ਮੰਗਾਵਾਂਗੀ, ਹੁਣ ਤਾਂ ਮੈਂ ਤਾਂ media ਨੂੰ ਸੱਦਣ ਲੱਗੀ ਆ ਸਾਰਿਆਂ ਨੂੰ,
ਪਾਣੀ ਦਾ ਮੈਂ ਉਤਰ ਗਿਆ ਸੀ ਰਾਤ।
ਪਤਾ ਲੱਗੇ ਸਾਰੇ।
ਇਹ ਫਿਰ ਐਂ ਜੇ ਭੜੋਲੀਆਂ ਪੜਦੀ ਉਹਨੂੰ ਟਾਈਮ ਬਹੁਤ ਲੱਗਣਾ ਸੀ ਰਾਤ ਨੂੰ, ਤੁਹਾਨੂੰ ਪਤਾ ਫਿਰ। ਹਾਂਜੀ
ਭਰਾਵਾ, ਸਾਰੀ ਉਮਰ ਦਾ ਇੱਥੇ ਲੋਕ ਨਰਕ ਭੋਗ ਰਹੇ ਨੇ ਨਾ, ਮੇਰਾ ਸਾਰਾ ਸ਼ਹਿਰ ਤਪਿਆ ਪਿਆ, ਲੋਕ ਘਰੋਂ ਨਿਕਲਣਾ ਉਹਨਾਂ ਦਾ ਬੁਰਾ ਹਾਲ ਹੋਇਆ ਪਿਆ, ਬਿਮਾਰੀਆਂ ਸਾਡੇ ਸੱਦਾ ਦੇ ਰਹੀਆਂ ਨੇ।
ਹਾਂਜੀ ਹਾਂਜੀ ਹਾਂ, ਉਹ ਤਾਂ ਹੀ ਖਾਲ ਕਰਤਾ ਸੀ ਵੀ ਚਲੋ ਪਾਣੀ ਤਾਂ ਉਤਰੇ, ਫੇਰ ਮੀਂਹ ਪੈ ਗਿਆ ਸੀ ਸਵੇਰੇ। ਹੁਣ ਆਇਆ ਵੀ ਚਲੋ ਹੁਣ ਦਿਨ।
ਉਹ ਤਾਂ ਕੱਲ ਹੀ ਪਤਾ ਸੀ ਵੀ ਮੀਂਹ ਪਊਗਾ, ਤਾਂ ਹੀ ਕਿਹਾ ਸੀ ਵੀ ਰਾਤ ਦੋ ਪੋਕਲੇਨਾਂ ਲਾ ਕੇ ਇਹਨਾਂ ਨੂੰ ਪੱਟੋ।
ਹਾਂ ਜੀ, ਕਿਉਂਕਿ ਪੂਰੇ ਦਿਨ ਦਾ ਪ੍ਰੋਸੈਸ ਆ। ਹੁਣ ਮੰਗਾ ਲਓ ਜੀ, ਹੁਣ ਪਟਾ ਲਿਆ, ਕਿਉਂਕਿ ਰਾਤ ਤੋਂ ਫਿਰ ਹਨੇਰੇ ਵਿੱਚੋਂ।
ਹੁਣ ਤਾਂ ਪੱਟਾਂਗੇ, ਹੁਣ ਤਾਂ ਜਿਹਨੇ ਇੱਧਰ ਦੀ ਪਟਾਈ ਉਹ ਤੇ ਕਾਰਵਾਈ ਕਰਾਉਣ ਵਾਲੇ, ਜਿਹਨੇ ਇੱਧਰ ਦੀ ਕਰਾਈ ਉਹ ਤੇ ਕਾਰਵਾਈ ਕਰਾਂਗੇ। ਇਹ ਸਾਹਿਬ, ਇਹ ਨੂੰ ਬੁਲਾਓ,
ਨਾ ਨਾ, ਜੀਸੀਬੀ ਹੈਗੀ।
ਉਤਰ
ਹਾਂ, ਬੜਾ
ਆ ਜਾ ਆ ਜਾ। ਕਾਕਾ ਜੀ, ਇੱਧਰ ਦੀ ਕਿਹਨੇ ਕਿਹਾ ਸੀ ਪੱਟਣ ਨੂੰ?
ਜਿਹੜੇ ਰਾਤ ਜਾਲੀ ਲਾ ਰੱਖੇ ਸੀਗੇ ਜੀ,
ਅੱਗੇ।
ਹਾਂ, ਨਹੀਂ ਤੁਸੀਂ ਮੁਲਾਜ਼ਮ ਹੋ ਨਾ ਸਰਕਾਰ ਦੇ, ਐਸਡੀਐਮ ਸਾਹਿਬ ਦੇ ਆਰਡਰ ਕੀ ਨੇ?
ਉਹਨਾਂ ਨੇ ਪਟਵਾਈ ਜੀ। ਹਾਂਜੀ, ਐਸਡੀਐਮ ਸਾਹਿਬ ਵੀ ਖੜੇ ਸੀ,
ਤੁਸੀਂ ਐਸਡੀਐਮ ਸਾਹਿਬ ਦੇ ਆਰਡਰਾਂ ਨੂੰ ਮੰਨਣਾ ਹੈ, ਤੁਸੀਂ ਇੱਥੇ ਜਿਹੜੇ ਲੋਕ ਖੜੇ ਸੀ ਉਹਨਾਂ ਦੀ ਗੱਲ ਮੰਨਣੀ ਹੈ?
ਐਸਡੀਐਮ ਸਾਹਿਬ ਵੀ ਖੜੇ ਸੀ ਜੀ।
ਨਹੀਂ, ਐਸਡੀਐਮ ਸਾਹਿਬ ਆਉਣ ਲੱਗੇ ਆ, ਪੱਕਾ ਐਸਡੀਐਮ ਸਾਹਿਬ ਖੜੇ ਸੀਗੇ?
ਹਾਂਜੀ, ਖੜੇ ਸੀ ਜੀ, ਖੜੇ ਸੀ।
ਬਸ ਕੋਈ ਨਹੀਂ, ਐਸਡੀਐਮ ਸਾਹਿਬ ਆਉਣ ਲੱਗੇ। ਮੈਂ ਜਿਹੜੇ ਬੰਦੇ ਨੇ ਇੱਧਰ ਦੀ ਪੱਟਿਆ ਵਾ ਤੇ ਕਾਰਵਾਈ ਕਰਾਉਂ। ਅੱਜ ਇੰਨਾ ਵੀ ਫਿਰ ਤੁਸੀਂ ਫੇਰ ਨਹੀਂ ਕਰ ਰਹੇ, ਫੇਰ ਵੀ ਤੁਸੀਂ ਇੱਧਰ ਦੀ ਖਾਲ ਜਾ ਕੱਢ ਕੇ ਤੁਸੀਂ ਪਾਸੇ ਕਰਦਾ।
ਆਪਣਾ ਜਸਵੀਰ ਪੋਕਲਾਈਨ ਕਿੱਥੇ ਗਿਆ ਜੀ?
ਸਰ, ਪੋਪਲਾਈਨ ਆ ਰਹੀ ਹੈ ਜੀ।
ਇਹਨੂੰ ਅੰਦਰ ਬਾੜ ਪੋਕਲਾਈਨ ਫਟਾਫਟ ਕਰੋ ਸ਼ੁਰੂ ਕਰੋ
ਮਸ਼ੀਨਾਂ ਮੰਗਾਓ, ਮੰਗਾਓ ਮਸ਼ੀਨਾਂ ਨੂੰ, ਪੱਟੋ ਇਹਨੂੰ। ਹੁਣ ਦੋਨੇ ਲਾਈਨਾਂ ਪੱਟਾਂਗੇ, ਦੋਨਾਂ ਦੇ ਆਰਡਰ ਨੇ ਨਾ, ਹੁਣ
ਠੀਕ ਹੈ
ਆਪਣਾ।
ਜੀ।
ਦੋਨੇ ਪੱਟਾਂਗੇ।
ਜੀ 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 ਸਾਹਿਬ, ਮਾਰਾ
ਲਿਆਓ ਮਸ਼ੀਨਾਂ ਮੰਗਾਓ।
ਵੀਰ ਇੱਧਰ ਆਓ।
ਮਾਰਿਓ ਫੋਨ ਜੀ।
ਕਹਿੰਦਾ ਕਹਿੰਦਾ
ਇਹ ਸਾਹਿਬ, ਮੈਨੂੰ ਜਿਹੜੇ ਬੰਦੇ ਦੀ, ਜਿਹੜੇ ਅਫਸਰ ਦੀ ਲਾਪਰਵਾਹੀ ਕਹਿ ਲਈਏ ਜਾਂ ਉਹਦੀ ਸੋਚੀ ਸਮਝੀ ਸਾਜ਼ਿਸ਼ ਕਹਿ ਲਈਏ, ਉਹਦੇ ਖਿਲਾਫ ਆਰਡਰ ਪਾਸ ਕਰੋ, ਮੈਂ ਤੇ ਕਾਰਵਾਈ ਕਰਾਵਾਂ।
ਹਾਂਜੀ, ਮੈਂ ਸਮਝ ਗਿਆ ਗੱਲ ਤੁਹਾਡੀ। ਠੀਕ ਹੈ,
ਮਜ਼ਾਕ ਸਮਝ ਰੱਖਿਆ ਤੁਸੀਂ ਸਰਕਾਰ ਨੂੰ। ਐਸਡੀਐਮ ਸਾਹਿਬ ਕਿੱਥੇ ਨੇ? ਤਹਿਸੀਲਦਾਰ ਸਾਹਿਬ? ਹਾਂ
ਇੱਕ ਦੂਜੇ ਨੂੰ ਮੈਂ short ਮਾਰਾਂ ਕੱਢ ਦੇ।
ਹੈਂ,
ਆ ਫੜੀ। ਫੜ।
ਤੇ ਆਹ ਚਲਾਤਾ ਦੇਖ, ਖਾਲ ਆੜਦੀ ਪਾਰਕ ਦੇ ਵਿੱਚ ਦੀ ਆਹ ਚਲਾਇਆ ਆ। ਉਰੇ ਸਾਰੇ ਉਰੇ ਪੂਰੇ ਪਾਈਪਲਾਈਨ ਨੇ, ਸਾਰਾ ਦੱਬਿਆ ਹੋਇਆ। 2 ਕਿੱਲਿਆਂ ਦੀ ਵਾਹੀ ਜਿਹੜੀ ਹੈਗੀ ਹੈ ਨਾ, ਉਹ ਕਦੇ ਸਾਫ਼ ਹੋਈ ਹੈ ਜ਼ਿੰਦਗੀ 'ਚ ਜਿੱਦਾਂ ਦਾ ਇਹ ਪੱਟਿਆ ਤੇ ਦੱਬਿਆ ਇਹਨੂੰ। 2 ਸਾਲਾਂ ਤੋਂ ਇਹਦੀ ਸਫਾਈ ਨਹੀਂ ਹੋਈ ਨਹੀਂ ਸਕਦੀ। ਐਡੀ ਲੰਬੀ ਲੈਂਥ ਦੀ ਸਫਾਈ ਕੌਣ ਕਰ ਲੂਗਾ? ਬੁਲਾਓ ਇਹਨਾਂ ਤੇ ਕਾਰਵਾਈ ਕਰੋ।
ਨੱਕ ਐਸੇ ਲਈ ਫੋਨ ਕਰਿਆ ਸੀ ਤੁਸੀਂ ਰਾਤ ਨੂੰ ਮਸ਼ੀਨਾਂ ਭੇਜਤੀਆਂ ਸੀ, ਕੰਮ ਹੋ ਗਿਆ।
ਮੈਮ, ਇਹ ਅਸੀਂ ਨਾ ਪਾਣੀ ਬਾਹਰ ਓਵਰਫਲੋ ਹੋਣ ਲੱਗੇ ਸੀ, ਅਸੀਂ ਇੱਕ ਵਾਰ ਚਲਾਤਾ ਸੀਗਾ ਟੈਂਪਰੇਰੀ।
ਤੁਸੀਂ ਮੈਨੂੰ ਰਾਤ ਕੀ ਕਿਹਾ ਸੀ ਫੋਨ ਤੇ?
ਇਹ ਵੀ ਅਸੀਂ ਟੈਂਪਰੇਰੀ ਨਹੀਂ, ਹਾਂ, ਟੈਂਪਰੇਰੀ ਚਲਾਤਾ, ਵੀਡੀਓ ਭੇਜੀ ਸੀਗੀ।
ਵੀ MLA ਸਾਹਿਬ, ਕੰਮ ਹੋ ਗਿਆ, ਪਾਣੀ ਚੱਲ ਪਿਆ, ਤੁਸੀਂ ਵੀ ਤੁਸੀਂ ਨਾ ਆਇਓ, ਅਸੀਂ ਮਸ਼ੀਨਾਂ ਵਾਪਸ ਭੇਜਤੀਆਂ। ਠੀਕ ਹੈ ਜੀ।
ਨਹੀਂ, ਮਸ਼ੀਨਾਂ ਦੇ ਇੱਥੇ ਸੀਗੇ, ਬੰਦੇ ਚਲੇ ਗਏ ਸੀਗੇ ਨਾ। ਅਸੀਂ ਇਹ ਇੱਕ ਵਾਰੀ ਚਲਾਤਾ ਸੀ, ਸਵੇਰੇ ਇਹ ਕਰਾਂਗੇ ਆ ਕੇ।
ਮੈਂ ਜਿਹੜੀ ਤੁਹਾਡੀ ਗੱਲ ਹੋਣ ਤੋਂ ਬਾਅਦ ਵੀ ਮੈਂ ਰਾਤ ਨੂੰ 11 ਵਜੇ ਉਰੇ ਆ ਕੇ ਗਈ ਹਾਂ।
ਅੱਛਾ ਜੀ, ਠੀਕ ਹੈ।
ਮੈਂ ਰਾਤ ਹੀ ਦੇਖ ਗਈ ਸੀ ਇਹਨੂੰ ਆ ਕੇ, ਤੇ ਰਾਤ ਹੀ ਮੈਂ ਐਸਡੀਐਮ ਸਾਹਿਬ ਨੂੰ ਕਹਿਤਾ ਸੀ ਇਹਨਾਂ ਨੂੰ ਪਟਾਓ
ਉਹ ਕੋਈ ਨਹੀਂ, ਹੁਣ ਅਸੀਂ ਕਰਾ ਦਿੰਦੇ
ਠੀਕ ਹੈ, ਲਾਈਨ ਤੇ।
ਤੇ ਮੈਨੂੰ ਆਰਡਰ ਚਾਹੀਦੇ ਨੇ ਜਿਹੜੇ ਜਿਹੜੇ ਅਫਸਰ ਨੇ ਮਨਮਰਜ਼ੀ ਕਰਕੇ ਇੱਧਰ ਦੀ ਪਾਣੀ ਕੱਢਿਆ, ਮੈਨੂੰ ਉਹਦੇ ਖਿਲਾਫ ਆਰਡਰ ਚਾਹੀਦਾ ਜੀ।
ਠੀਕ ਹੈ ਜੀ। ਠੀਕ ਹੈ।
ਐਸਡੀਐਮ ਦੇ ਆਰਡਰਾਂ ਦੀ ਉਲੰਘਣਾ ਕੀਤੀ ਹੈ। ਕਿੰਨੇ ਟਾਈਮ ਚ ਆ ਜਾਣਗੀਆਂ ਮਸ਼ੀਨਾਂ?
ਪੇਪਰ ਮਿਲ ਚ ਹੀ ਹੈ ਜੀ, ਬਾਹਰ ਕੱਢ ਲਿਆ ਚਾਹੀਦਾ ਹੈਲੀਕਾਪਟਰ ਹੋ।
ਮੰਗਾਓ, ਲਿਆਓ ਇੱਥੇ ਕੁਰਸੀ ਡਾਓ ਬੈਠਣ ਨੂੰ, ਕਿੱਥੇ ਹੋ ਬੈਠੀ ਹੋ?
ਹਾਂਜੀ। ਉਹਦੇ ਥੱਲੇ ਹੋ ਜੀ, ਉਹਦੇ ਚ ਆ ਬਰਾਮਦੇ ਚ ਆ ਜਾਓ।
ਲਿਆਓ ਉਰੇ, ਕਰਾ ਕੇ ਜਾਵਾਂਗੇ ਉਹਨਾਂ ਨੂੰ।
ਚਲੋ ਠੀਕ ਆ।
ਐਸਡੀਐਮ ਸਾਹਿਬ ਨੂੰ ਵੀ ਬੁਲਾਓ, ਡੀਲਰ ਸਾਹਿਬ
ਠੀਕ ਹੈ ਨਾ।
ਵਾ ਕੋਈ ਲਓ।
ਬਾਹਰ ਜਾ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.